Sarbjit sangrurvi ਦੀ ਰਚਨਾ। ਤੇਰੇ ਜਾਣ ਪਿਛੋਂ ਗੀਤ ਸਹਾਰਾ ਨੇ, ਤੇਰੇ ਜਾਣ ਪਿਛੋਂ ਗੀਤ ਸਹਾਰਾ ਨੇ, ਤੇਰੇ ਜਾਣ ਪਿਛੋਂ ਗੀਤ ਸਹਾਰਾ ਨੇ, ਜੀਣ ਲਈ ਹੌਸਲਾ ਦਿੱਤਾ ਯਾਰਾਂ ਨੇ। ਆਨੰਦ ਮਾਣਦੇ ਹਾਂ ਪਤਝੜ ਵਿਛੋੜੇ ਦਾ, ਪਤਝੜ ਵਿਛੋੜੇ ਦਾ। ਕੀ ਹੋਇਆ ਜੇ ਸੰਗਰੂਰ ਵੀ ਮੁਖ ਮੋੜਿਆ ਬਹਾਰਾਂ ਨੇ, ਮੁਖ ਮੋੜਿਆ ਬਹਾਰਾਂ ਨੇ। ਦਿਨ ਸੁੱਖਾਂ ਦੇ ਜਾਂ ਫਿਰ ਦੁੱਖਾਂ ਦੇ, ਮਿਲ ਕੱਟ ਲੈਂਦੇ ਨੇ ਆਪਾਂ ਬਥੇਰੇ। ਮੁਸਕਾਨ ਤੇਰੀ ਹੀ ਹੈ ਜਾਨ ਮੇਰੀ, ਦੇਖ ਹੰਝੂ ਤੇਰੇ ਸੀਨੇ ਸੱਟ ਵਜੇ ਮੇਰੇ। ਹੋਣੀ ਹੋਰ ਸੀ ਮਨਜ਼ੂਰ ਲੱਗਦਾ ਹੋਣੀ ਨੂੰ, ਹੋਣੀ ਨੇ।